ਉੱਥੇ ਬੈਠੇ ਆਪਾਂ ਨਾਰੇ ਲਾਵਾਂਗੇ, ਜਦੋਂ ਇੱਥੇ ਆ ਕੇ ਖੜ ਜਾਂਦੇ ਆ ਉਦੋਂ ਕਰਪਸ਼ਨ ਸ਼ੁਰੂ ਹੋ ਜਾਂਦੀ ਹੈ। ਉਹੀ ਬੰਦਾ ਜਿਹੜਾ ਸਾਹਮਣੇ ਬੈਠਾ ਭਗਤ ਸਿੰਘ ਬਣ ਰਿਹਾ ਹੁੰਦਾ, ਕੋਸ਼ਿਸ਼ ਕਰ ਰਿਹਾ ਹੁੰਦਾ, ਉਹੀ ਬੰਦਾ ਅਫਸਰ ਬਣ ਕੇ, ਲੀਡਰ ਬਣ ਕੇ ਕਰਪਸ਼ਨ ਸਟਾਰਟ ਕਰ ਦਿੰਦਾ। ਜੇ ਤਾਂ ਨਾਲ ਅਗਲੇ ਜਨਮ 'ਚ ਉਹ ਸਾਰੀ ਜਾਇਦਾਦ ਪੈਸਾ ਨਾਲ ਡਿੱਗਣਾ ਤਾਂ ਇਕੱਠੇ ਕਰ ਲਈਏ, ਉਵੇਂ ਨਹੀਂ ਮਾਣ। ਤੁਸੀਂ ਅਫਸਰ ਹੀ ਬਣ ਕੇ ਤੁਹਾਨੂੰ ਤਾਂ ਕਮੀ ਕੋਈ ਨਹੀਂ, ਲੀਡਰ ਬਣ ਕੇ ਕਮੀ ਕੋਈ ਨਹੀਂ। ਜਿਹੜਾ ਜੀ ਕਰਦਾ ਉਹ ਜੇਈ ਆ ਗਿਆ ਫਲਾਣਾ, ਉਹ ਫਲਾਣਾ ਐਕਸ਼ਨ ਆ ਗਿਆ, ਉਹਨੂੰ ਬਦਲਾ ਬਦਲਣ ਤੇ ਥੋੜੀ ਅਸੀਂ ਜ਼ੋਰ ਦੇਣਾ ਤੁਹਾਨੂੰ। ਕਦੋਂ ਤੱਕ ਅਫਸਰਸ਼ਾਹੀ ਨੂੰ ਲੀਡਰ ਸਮਝਾਉਣਗੇ? ਕਦੋਂ ਜਾਗਣਾ ਤੁਸੀਂ ਅਫਸਰਾਂ ਨੇ? ਇਹ ਸੁਨੇਹਾ ਮੈਂ ਇਹਨਾਂ ਨੂੰ ਦੇ ਰਹੀ, ਮੈਂ ਪੂਰੇ ਪੰਜਾਬ ਦੇ ਅਫਸਰਾਂ ਨੂੰ ਦੇ ਰਹੀ ਹਾਂ। ਮੈਂ ਬਾਂਹ ਕੱਢ ਕੇ ਕਹਿੰਦੀ ਹਾਂ ਵੀ ਅਸੀਂ ਇਹਨਾਂ ਨੂੰ ਵਗਾਰਾ ਨਹੀਂ ਪਾਉਂਦੇ, ਅਸੀਂ ਇਹਨਾਂ ਤੋਂ ਮਹੀਨੇ ਹਫ਼ਤੇ ਨਹੀਂ ਲੈਂਦੇ। ਜੇ ਨਹੀਂ ਲੈਂਦੇ ਤਾਂ ਹੀ ਕਹਿ ਰਹੇ ਹਾਂ। ਮੇਰੇ ਤੋਂ ਵੱਡੇ ਹੋ ਤੁਸੀਂ ਸਾਰੇ ਜਣੇ, ਬਹੁਤ ਕੋਠੀਆਂ ਬਣਾ ਲਈਆਂ ਆਪਾਂ, ਬੜੇ ਘਰ ਭਰ ਲਏ, ਬੜੀਆਂ ਕਲੋਨੀਆਂ ਬਣਾ ਲਈਆਂ ਸਪੈਸ਼ਲ, ਕੋਈ ਫਲਾਣੇ ਅਫਸਰਾਂ ਦੀ ਕਲੋਨੀ, ਕੋਈ ਫਲਾਣੇ ਅਫਸਰਾਂ ਦੀ ਕਲੋਨੀ, ਕਲੋਨੀਆਂ ਨੂੰ ਵੱਡੀਆਂ ਵੱਡੀਆਂ ਸੜਕਾਂ ਵੀ ਕੱਢ ਲਈਆਂ। ਇੱਧਰ ਤਾਂ ਦੇਖੋ ਲੋਕਾਂ ਦੇ ਜਿਨ੍ਹਾਂ ਦੇ ਸਿਰ ਤੇ ਤੁਹਾਡੀਆਂ ਕਲੋਨੀਆਂ ਬਣਦੀਆਂ ਨੇ, ਉਹਨਾਂ ਦੀਆਂ ਤਾਂ ਗਲੀਆਂ ਨਾਲੀਆਂ ਨਹੀਂ ਹਾਲੇ ਤੱਕ ਬਣੀਆਂ।
ਸਾਬਕਾ ਕੈਬਨਿਟ ਮੰਤਰੀ ਅਤੇ ਮੌਜੂਦਾ ਐਮਐਲਏ Anmol Gagan Maan ਨੇ ਅੱਜ ਕੁਰਾਲੀ ਦੇ ਵੱਖ-ਵੱਖ ਵਾਰਡਾਂ ਵਿੱਚ ਤਕਰੀਬਨ ਛੇ ਕਰੋੜ ਪੰਜਾਹ ਲੱਖ ਰੁਪਏ ਦੇ ਕੰਮਾਂ ਦੇ ਨੀਂਹ ਪੱਥਰ ਰੱਖੇ। ਇਸ ਮੌਕੇ ਸੰਬੋਧਨ ਕਰਦਿਆਂ ਅਨਮੋਲ ਗਗਨ ਮਾਨ ਨੇ ਪਹਿਲਾਂ ਲੋਕਾਂ ਨੂੰ ਖੁਸ਼ਖਬਰੀ ਸੁਣਾਈ, ਫਿਰ ਉਹਨਾਂ ਨੇ ਪੂਰੇ ਪੰਜਾਬ ਦੇ ਅਫਸਰਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਅਤੇ ਵੱਡੇ ਹੁਕਮ ਜਾਰੀ ਕੀਤੇ। ਉਹਨਾਂ ਨੇ ਕਿਹਾ ਕਿ ਹੁਣ ਕੁਰਾਲੀ ਦਾ ਸਾਰਾ ਪੈਸਾ ਇੱਧਰ ਉੱਧਰ ਕਰਕੇ ਇਹ ਕੋਸ਼ਿਸ਼ ਕਰਨਗੇ ਕਿ ਜਲਦੀ ਤੋਂ ਜਲਦੀ ਖਾ ਲਈਏ। ਉਹਨਾਂ ਨੇ ਕਿਹਾ ਕਿ ਕਿੱਥੇ ਜਾਣਾ ਹੈ ਆਪਾਂ ਲੋਕਾਂ ਦਾ ਪੈਸਾ ਖਾ ਖਾ ਕੇ। ਮੈਂ ਸਭ ਤੋਂ ਪਹਿਲਾਂ ਅਧਿਕਾਰੀਆਂ ਨੂੰ ਕਹਾਂਗੀ ਕਿ ਤੁਹਾਡੇ ਸਿਰ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਇਹ ਨਹੀਂ ਹੈ ਕਿ ਅਸੀਂ ਜਿਹੜੇ ਲੀਡਰ ਹਾਂ ਆ ਕੇ ਪਹਿਲਾਂ ਫੋਨ ਕਰਕੇ ਆਪਣਾ ਬਲੱਡ ਪ੍ਰੈਸ਼ਰ ਵਧਾਉਣਗੇ, ਫਿਰ ਤੁਸੀਂ ਮੰਨਣੀ ਹੈ। ਤੁਹਾਡੀ ਨੌਕਰੀ ਹੈ, ਤੁਸੀਂ ਤਨਖਾਹ ਲੈਂਦੇ ਹੋ। ਆਪਾਂ ਪਬਲਿਕ ਸਰਵੈਂਟ ਹਾਂ, ਆਪਾਂ ਕੰਮ ਆਪਣੇ ਆਪ ਕਰਨੇ ਹੁੰਦੇ ਨੇ, ਆਪਣੇ ਆਪ ਕਰਨੇ ਹੁੰਦੇ ਨੇ ਤੇ ਬਿਨਾਂ ਐਮਐਲਏ ਦੇ ਕਹੇ ਤੋਂ ਵੀ ਕਰਨੇ ਹੁੰਦੇ ਨੇ। ਲੋਕਾਂ ਦੇ ਪੈਸਿਆਂ ਨਾਲ ਤੁਹਾਨੂੰ ਤਨਖਾਹ ਮਿਲਣੀ ਹੈ ਤੇ ਲੋਕਾਂ ਦੇ ਟੈਕਸ ਦਾ ਪੈਸਾ ਹੈ ਤੇ ਇੱਕ ਨਾਲੀ ਸਾਫ਼ ਕਰਨ ਲਈ ਵੀ ਸਾਨੂੰ ਕਿਉਂ ਫੋਨ ਕਰਨਾ ਪੈਂਦਾ ਹੈ? ਵਿਦੇਸ਼ਾਂ ਵਿੱਚ ਜਾ ਕੇ ਦੇਖੋ, ਅਗਲਿਆਂ ਦੇ ਟੂਰਿਸਟ ਹੀ ਨਹੀਂ ਮਾਣ, ਪਿੰਡਾਂ ਵਿੱਚ ਟੂਰਿਸਟ ਜਾ ਰਹੇ ਹਨ ਅਤੇ ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝਦਾ ਹੈ। ਤੁਹਾਡੇ ਚੋਂ ਹੀ ਲੀਡਰ ਅਤੇ ਅਫਸਰ ਬਣਦੇ ਨੇ। ਉੱਥੇ ਬੈਠੇ ਆਪਾਂ ਨਾਅਰੇ ਲਾਵਾਂਗੇ ਤੇ ਇੱਥੇ ਆ ਕੇ ਕਰਪਸ਼ਨ ਸ਼ੁਰੂ ਹੋ ਜਾਂਦੀ ਹੈ। ਉਹੀ ਬੰਦਾ ਜਿਹੜਾ ਸਾਹਮਣੇ ਬੈਠਾ ਹੁੰਦਾ ਹੈ, ਭਗਤ ਸਿੰਘ ਬਣ ਰਿਹਾ ਹੁੰਦਾ ਹੈ, ਉਹੀ ਬੰਦਾ ਅਫਸਰ ਬਣ ਕੇ, ਲੀਡਰ ਬਣ ਕੇ ਕਰਪਸ਼ਨ ਸਟਾਰਟ ਕਰ ਦਿੰਦਾ ਹੈ। ਪਰ ਕਾਹਦੇ ਲਈ? ਜੇਕਰ ਨਾਲ ਅਗਲੇ ਜਨਮ 'ਚ ਜਾਇਦਾਦ ਪੈਸਾ ਨਾਲ ਡਿੱਗਣਾ ਤਾਂ ਇਕੱਠੇ ਕਰ ਲਵੋ, ਉਵੇਂ ਨਹੀਂ ਮਾਣ, ਤੁਸੀਂ ਤਾਂ ਅਫਸਰ ਬਣ ਗਏ। ਅੱਗੇ ਬੋਲਦਿਆਂ ਅਨਮੋਲ ਗਗਨ ਮਾਨ ਨੇ ਕਿਹਾ ਕਿ ਸਾਡਾ ਕੰਮ ਹੈ ਤੁਹਾਨੂੰ ਕਹਿਣਾ, ਜਿਸਦਾ ਜੀਅ ਕਰਦਾ ਹੈ ਉਹ ਜੇਈ ਆ ਗਿਆ, ਉਹ ਫਲਾਣਾ ਐਕਸੀਅਨ ਆ ਗਿਆ ਤੇ ਉਹਨੂੰ ਬਦਲਤਾ। ਅਸੀਂ ਬਦਲਣ ਤੇ ਥੋੜ੍ਹੀ ਜ਼ੋਰ ਦੇਣਾ। ਤੁਹਾਡਾ ਅਫਸਰਾਂ ਦਾ ਕੰਮ, ਤੁਸੀਂ ਲੋਕਾਂ ਦੇ ਹੋ। ਕਦੋਂ ਤੱਕ ਤੁਹਾਨੂੰ ਲੀਡਰ ਸਮਝਾਉਣਗੇ? ਕਦੋਂ ਜਾਗਣਾ ਹੈ ਤੁਸੀਂ ਅਫਸਰਾਂ ਨੇ? ਇਹ ਸੁਨੇਹਾ ਮੈਂ ਪੂਰੇ ਪੰਜਾਬ ਦੇ ਅਫਸਰਾਂ ਨੂੰ ਦੇ ਰਹੀ ਹਾਂ ਕਿ ਜਾਗਣ ਦੀ ਜ਼ਰੂਰਤ ਹੈ। ਉਹਨਾਂ ਨੇ ਕਿਹਾ ਕਿ ਲੀਡਰਾਂ ਨੂੰ ਲੋੜ ਨਾ ਪਵੇ ਇਹ ਸਾਰਾ ਕੁਝ ਕਹਿਣ ਕਵਾਉਣ ਦੀ। ਮੈਂ ਬਾਂਹ ਕੱਢ ਕੇ ਕਹਿੰਦੀ ਹਾਂ ਕਿ ਅਸੀਂ ਇਹਨਾਂ ਨੂੰ ਵਗਾਰਾਂ ਨਹੀਂ ਪਾਉਂਦੇ, ਅਸੀਂ ਇਹਨਾਂ ਤੋਂ ਮਹੀਨੇ ਹਫ਼ਤੇ ਨਹੀਂ ਲੈਂਦੇ। ਜੇ ਨਹੀਂ ਲੈਂਦੇ ਤਾਂ ਹੀ ਕਹਿ ਰਹੇ ਹਾਂ ਕਿਸ ਗੱਲ ਕਰਕੇ ਕੰਮ ਨਹੀਂ ਹੁੰਦੇ, ਇਹ ਜਵਾਬ ਦੇਣ। ਕੀ ਪ੍ਰਧਾਨ ਲੈਂਦਾ ਹੈ, ਕੀ ਪ੍ਰਧਾਨ ਪੁੱਠੇ ਕੰਮ ਕਰਵਾਉਂਦਾ ਹੈ ਤੇ ਤੁਸੀਂ ਦੱਸਣ ਲੱਗੇ ਫਿਰ ਗੁਰੇਜ਼ ਕਰਦੇ ਹੋ।
ਪਿੰਡਾਂ ਦੇ ਵਿੱਚ ਅਸੀਂ ਪਹਿਲੀ ਵਾਰ ਜੀ ਹੁਣ ਖੇਡਾਂ ਦੇ ਮੈਦਾਨ ਬਣਾਏ ਨੇ। ਯਕੀਨ ਰੱਖਿਓ, ਸਾਡੇ ਹਲਕੇ ਦੇ ਪਚਾਨਵੇਂ, ਸੌ ਚੋਂ ਪਚਾਨਵੇਂ ਪਿੰਡਾਂ 'ਚ ਖੇਡਾਂ ਦੇ ਮੈਦਾਨ ਨਹੀਂ ਸੀ। ਸੌ ਚੋਂ ਪਚਾਨਵੇਂ ਪਿੰਡਾਂ ਦੇ ਵਿੱਚ ਅਸੀਂ ਖੇਡਾਂ ਦੇ ਮੈਦਾਨ ਜੀ ਹੁਣ ਬਣਾਉਣ ਲੱਗੇ ਹਾਂ, ਸੀਵਰੇਜ ਹੁਣ ਪਾਉਣ ਲੱਗੇ ਹਾਂ। ਥਾਪਰ ਮਾਡਲ ਪਹਿਲੀ ਵਾਰ ਲੱਗਣ ਲੱਗੇ ਨੇ ਤੇ ਹਰ ਪਿੰਡ ਵਿੱਚ ਬਣਾ ਰਹੇ ਹਾਂ। ਹੁਣ ਕੁਰਾਲੀ ਦਾ ਇਹ ਤਿਆਰੀ ਕਰਨਗੇ ਵੀ ਇੱਧਰ ਉੱਧਰ ਕਰਕੇ ਸਾਰਾ ਪੈਸਾ ਉਹਨਾਂ ਨੂੰ ਜਲਦੀ ਤੋਂ ਜਲਦੀ ਖਾ ਲਈਏ। ਕਿੱਥੇ ਜਾਣਾ ਆਪਾਂ ਲੋਕਾਂ ਦੇ ਪੈਸੇ ਖਾ ਖਾ ਕੇ, ਕਰਪਸ਼ਨ ਕਰ ਕਰਕੇ। ਸਭ ਤੋਂ ਪਹਿਲੀ ਗੱਲ ਮੈਂ ਅਧਿਕਾਰੀਆਂ ਨੂੰ ਕਹੂੰਗੀ, ਤੁਹਾਡੇ ਸਿਰ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ। ਇਹ ਨਹੀਂ ਹੈਗਾ ਕਿ ਅਸੀਂ ਜਿਹੜੇ ਲੀਡਰ ਆ ਤੁਹਾਡੇ ਆ ਕੇ ਪਹਿਲਾਂ ਫੋਨ ਕਰਕੇ ਆਪਣਾ ਬਲੱਡ ਪ੍ਰੈਸ਼ਰ ਵਧਾਉਣਗੇ ਫਿਰ ਤੁਸੀਂ ਮੰਨਣੀ ਹੈ। ਤੁਹਾਡੀ ਨੌਕਰੀ ਹੈ, ਤੁਸੀਂ ਤਨਖਾਹ ਲੈਂਦੇ ਹੋ, ਪਬਲਿਕ ਸਰਵੈਂਟ ਆ ਆਪਾਂ। ਆਪਾਂ ਕੰਮ ਕਰਨੇ ਹੁੰਦੇ, ਆਪਣੇ ਆਪ ਕਰਨੇ ਹੁੰਦੇ ਨੇ, ਬਿਨਾਂ ਐਮਐਲਏ ਦੇ ਕਹੇ ਤੋਂ ਵੀ ਕਰਨੇ ਹੁੰਦੇ ਆ। ਕਿ ਇੱਥੋਂ ਫਲਾਣੀ ਦੀ ਗਲੀ ਦਾ ਪਾਣੀ ਸਾਫ਼ ਕਰ ਦਿਓ, ਇਹ ਵੀ ਤੁਹਾਨੂੰ ਕਹਿਣਾ ਪੈਂਦਾ। ਨਹੀਂ ਤਾਂ ਕੱਲ ਨੂੰ ਆਇਓ, ਲੋਕ ਬੈਠੇ ਆ, ਕੀ ਲੈਣਾ ਲੋਕਾਂ ਤੋਂ? ਲੋਕਾਂ ਤੋਂ ਪੈਸੇ ਲੈਣੇ ਆ, ਤੁਸੀਂ ਹਰ ਮਹੀਨੇ ਤਨਖਾਹ ਲੈਣੀ ਆ। ਹੁਣ ਲੋਕਾਂ ਦੇ ਟੈਕਸ ਦਾ ਪੈਸਾ ਆ, ਜਿੰਨੇ ਮੁਲਾਜ਼ਮ ਮੇਰੇ ਨਾਲ ਖੜੇ ਨੇ ਇਹਨਾਂ ਦੇ ਨੇ, ਇਹਨਾਂ ਦੇ ਟੈਕਸ ਦਾ ਪੈਸਾ। ਇੱਕ ਨਾਲੀ ਸਾਫ਼ ਕਰਨ ਲਈ ਵੀ ਸਾਨੂੰ ਕਿਉਂ ਫੋਨ ਕਰਨਾ ਪੈਂਦਾ ਬਈ? ਥੋੜਾ ਜਿਹਾ ਸਿਸਟਮ ਬਦਲੇ। ਆ ਵਿਦੇਸ਼ਾਂ 'ਚ ਜਾ ਜਾ ਦੇਖੋ, ਅਗਲਿਆਂ ਨੇ ਟੂਰਿਸਟ ਹੀ ਨਹੀਂ ਮਾਣ, ਪਿੰਡਾਂ 'ਚ ਟੂਰਿਸਟ ਜਾਈ ਜਾਂਦੇ ਨੇ ਉੱਥੇ। ਸਿਸਟਮ ਹੈ, ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝਦਾ, ਹਰ ਨਾਗਰਿਕ। ਕੱਲ ਨੂੰ ਤੁਸੀਂ ਉੱਠ ਕੇ ਇੱਥੇ ਅਫਸਰ ਬਣ ਕੇ ਫੇਰ ਕਰਪਸ਼ਨ, ਤੁਹਾਡੇ 'ਚ ਕੋਈ ਲੀਡਰ ਬਣ ਕੇ ਫੇਰ ਕਰਪਸ਼ਨ, ਬਣਦੇ ਸਾਰੇ ਪਬਲਿਕ ਚੋਂ ਹੀ ਨੇ। ਪਤਾ ਨਹੀਂ ਲੋਕਾਂ ਦਾ ਸੁਭਾਅ ਕਿਹੋ ਜਿਹਾ ਬਣਾਤਾ। ਉੱਥੇ ਬੈਠੇ ਆਪਾਂ ਨਾਰੇ ਲਾਵਾਂਗੇ, ਜਦੋਂ ਇੱਥੇ ਆ ਕੇ ਖੜ ਜਾਂਦੇ ਆ ਉਦੋਂ ਕਰਪਸ਼ਨ ਸ਼ੁਰੂ ਹੋ ਜਾਂਦੀ ਹੈ। ਉਹੀ ਬੰਦਾ ਜਿਹੜਾ ਸਾਹਮਣੇ ਬੈਠਾ ਭਗਤ ਸਿੰਘ ਬਣ ਰਿਹਾ ਹੁੰਦਾ, ਕੋਸ਼ਿਸ਼ ਕਰ ਰਿਹਾ ਹੁੰਦਾ, ਉਹੀ ਬੰਦਾ ਅਫਸਰ ਬਣ ਕੇ, ਲੀਡਰ ਬਣ ਕੇ ਕਰਪਸ਼ਨ ਸਟਾਰਟ ਕਰ ਦਿੰਦਾ।
ਕਾਹਦੇ ਲਈ? ਜੇ ਤਾਂ ਨਾਲ ਅਗਲੇ ਜਨਮ 'ਚ ਉਹ ਸਾਰੀ ਜਾਇਦਾਦ ਪੈਸਾ ਨਾਲ ਡਿੱਗਣਾ ਤਾਂ ਇਕੱਠੇ ਕਰ ਲਈਏ। ਉਵੇਂ ਨਹੀਂ ਮਾਣ, ਤੁਸੀਂ ਅਫਸਰ ਹੀ ਬਣ ਕੇ ਤੁਹਾਨੂੰ ਤਾਂ ਕਮੀ ਕੋਈ ਨਹੀਂ, ਲੀਡਰ ਬਣ ਕੇ ਕਮੀ ਕੋਈ ਨਹੀਂ। ਹਰ ਥਾਂ ਦੇ ਉੱਤੇ ਲੋਕ ਕਹਿੰਦੇ ਆ ਜੀ ਸਾਡੀ ਇੱਜ਼ਤ ਨਹੀਂ ਹੁੰਦੀ, ਸਾਨੂੰ ਆਦਰ ਮਾਣ ਅਫਸਰਾਂ ਦੇ ਦੁਆਰਾ ਨਹੀਂ ਦਿੱਤਾ ਜਾਂਦਾ। ਅੱਜ ਤੱਕ ਲੀਡਰ ਬੰਦਿਆਂ ਨੂੰ ਬੰਦੇ ਨਹੀਂ ਸਮਝਦੇ ਸੀ। ਪਰ ਗੱਲ ਤਾਂ ਇਹ ਹੈ ਨਾ ਵੀ ਨਾ ਤੁਸੀਂ, ਅਸੀਂ ਇੱਕ ਜ਼ਿੰਮੇਵਾਰ ਲੋਕ ਹਾਂ, ਅਸੀਂ ਪੜ੍ਹ ਲਿਖ ਕੇ ਨੌਕਰੀਆਂ ਲਈਆਂ ਨੇ, ਸਿਆਸੀ ਲੋਕਾਂ ਨੂੰ ਉਮੀਦ ਦਿਖਾ ਕੇ ਸਿਆਸਤ ਦੇ ਵਿੱਚ ਲੀਡਰ ਬਣ ਗਏ। ਅਸੀਂ ਕੰਮ ਕਿਵੇਂ ਕਰਾਂਗੇ ਜੇ ਤੁਸੀਂ ਕੰਮ ਨਹੀਂ ਕਰੋਗੇ? ਸਾਡਾ ਕੰਮ ਹੈ ਤੁਹਾਨੂੰ ਕਹਿਣਾ, ਇੰਪਲੀਮੈਂਟ ਕਰਨਾ, ਐਗਜ਼ੀਕਿਊਟ ਕਰਨਾ। ਕਿਹਦਾ ਕੰਮ ਹੈ? ਜਿਹੜਾ ਜੀ ਕਰਦਾ ਉਹ ਜੇਈ ਆ ਗਿਆ ਫਲਾਣਾ, ਉਹ ਫਲਾਣਾ ਐਕਸ਼ਨ ਆ ਗਿਆ, ਉਹਨੂੰ ਬਦਲਾ ਬਦਲਣ ਤੇ ਥੋੜੀ ਅਸੀਂ ਜ਼ੋਰ ਦੇਣਾ ਤੁਹਾਨੂੰ। ਉਹ ਫਲਾਣਾ ਫਲਾਣੀ ਪਾਰਟੀ ਦਾ, ਅਕਾਲੀ ਦਲ ਵਾਲਾ, ਕਾਂਗਰਸ ਵਾਲਾ, ਝਾੜੂ ਵਾਲਾ। ਤੁਹਾਡਾ ਅਫਸਰਾਂ ਦਾ ਕੰਮ, ਤੁਸੀਂ ਲੋਕਾਂ ਦੇ ਹੋ। ਕਦੋਂ ਤੱਕ ਅਫਸਰਸ਼ਾਹੀ ਨੂੰ ਲੀਡਰ ਸਮਝਾਉਣਗੇ? ਕਦੋਂ ਜਾਗਣਾ ਤੁਸੀਂ ਅਫਸਰਾਂ ਨੇ? ਇਹਨਾਂ ਨੂੰ ਜਾਗਣ ਦੀ ਲੋੜ ਹੈ ਜੀ। ਇਹ ਸੁਨੇਹਾ ਮੈਂ ਇਹਨਾਂ ਨੂੰ ਦੇ ਰਹੀ, ਮੈਂ ਪੂਰੇ ਪੰਜਾਬ ਦੇ ਅਫਸਰਾਂ ਨੂੰ ਦੇ ਰਹੀ ਹਾਂ, ਪੂਰੇ ਪੰਜਾਬ ਦੇ ਅਫਸਰਾਂ ਨੂੰ। ਮੀਡੀਆ ਖੜਾ ਇੱਥੇ ਕਿ ਜਾਗਣ ਦੀ ਜ਼ਰੂਰਤ ਹੈ, ਲੀਡਰਾਂ ਨੂੰ ਲੋੜ ਨਾ ਪਵੇ ਇਹ ਸਾਰਾ ਕੁਝ ਕਹਿਣ ਕਹਾਉਣ ਦੀ। ਮੈਂ ਬਾਂਹ ਕੱਢ ਕੇ ਕਹਿੰਦੀ ਆ ਵੀ ਅਸੀਂ ਇਹਨਾਂ ਨੂੰ ਵਗਾਰਾ ਨਹੀਂ ਪਾਉਂਦੇ, ਅਸੀਂ ਇਹਨਾਂ ਤੋਂ ਮਹੀਨੇ ਹਫ਼ਤੇ ਨਹੀਂ ਲੈਂਦੇ। ਜੇ ਨਹੀਂ ਲੈਂਦੇ ਤਾਂ ਹੀ ਕਹਿ ਰਹੇ ਹਾਂ। ਕਿਸ ਗੱਲ ਕਰਕੇ ਕੰਮ ਨਹੀਂ ਹੁੰਦੇ ਇਹ ਜਵਾਬ ਦੇਣ। ਕੀ ਪ੍ਰਧਾਨ ਲੈਂਦਾ? ਕੀ ਪ੍ਰਧਾਨ ਪੁੱਠੇ ਕੰਮ ਕਰਵਾਉਂਦਾ? ਤੇ ਤੁਸੀਂ ਦੱਸਣ ਲੱਗੇ ਫਿਰ ਗੁਰੇਜ਼ ਕਰਦੇ। ਸੋ ਕੰਮ ਕਰ ਰਹੇ ਹਾਂ ਜੀ। ਖਰੜ ਦੀ ਅਸੀਂ ਕਮੇਟੀ ਬਦਲੀ, ਉਹਦੇ ਹੁਣ ਪਲਾਨ ਬਣ ਰਹੇ, ਉੱਥੇ ਸਾਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ, ਅਸੀਂ ਉੱਥੇ ਕੰਮ ਕਰਾਂਗੇ ਹੁਣ ਖੁੱਲ੍ਹ ਕੇ। ਨੰਬਰ ਦੋ ਤੇ ਹੁਣ ਕੁਰਾਲੀ ਦੇ ਵਿੱਚ ਸਾਡਾ ਮੇਨ ਫੋਕਸ ਹੈ ਕੁਰਾਲੀ ਦੇ ਕੰਮਾਂ ਦੇ ਉੱਤੇ। ਕੁਰਾਲੀ ਦੇ ਜਿਹੜੇ ਜਿਹੜੇ ਕੰਮਾਂ ਦੇ ਉਦਘਾਟਨ ਹੋਏ ਨੇ, ਇਹਨੂੰ ਇਮਾਨਦਾਰੀ ਦੇ ਨਾਲ ਕਰਨਾ, ਠੇਕੇਦਾਰਾਂ ਦੇ ਨਾਲ ਸਾਂਠਗਾਂਠ ਕਰਕੇ ਨਹੀਂ ਕੰਮ ਕਰਨੇ ਹੈਗੇ। ਕੰਮ ਇਮਾਨਦਾਰੀ ਨਾਲ ਲੋਕਾਂ ਦੇ ਪੂਰੇ ਹੋਣੇ ਚਾਹੀਦੇ। ਘਟੀਆ ਕੁਆਲਿਟੀ ਦਾ ਮਾਲ ਲਾ ਦੇਣਾ, ਘਟੀਆ ਕੁਆਲਿਟੀ ਦੀਆਂ ਸੜਕਾਂ ਬਣਾ ਦੇਣੀਆਂ, ਪਾਈਪ ਐਡੀ ਪੌੜੀ ਹੁੰਦੀ ਹੈ ਪਾ ਦਿੰਦੇ ਹੋ ਐਡੀ ਕੁ, ਮੁੜ ਕੇ ਕਚਰਾ ਫਸਿਆ ਰਹਿੰਦਾ। ਇਹ ਸਮੱਸਿਆਵਾਂ ਨੂੰ ਠੀਕ ਕਰੋ, ਠੀਕ ਕਰੋ, ਆਪਣੀ ਜ਼ਿੰਮੇਵਾਰੀ ਸਮਝੋ। ਮੇਰੇ ਤੋਂ ਵੱਡੇ ਹੋ ਤੁਸੀਂ ਸਾਰੇ ਜਣੇ, ਬਹੁਤ ਕੋਠੀਆਂ ਬਣਾ ਲਈਆਂ ਆਪਾਂ, ਬੜੇ ਘਰ ਭਰ ਲਏ, ਬੜੀਆਂ ਕਲੋਨੀਆਂ ਬਣਾ ਲਈਆਂ ਸਪੈਸ਼ਲ, ਕੋਈ ਫਲਾਣੇ ਅਫਸਰਾਂ ਦੀ ਕਲੋਨੀ, ਕੋਈ ਫਲਾਣੇ ਅਫਸਰਾਂ ਦੀ ਕਲੋਨੀ, ਕਲੋਨੀਆਂ ਨੂੰ ਵੱਡੀਆਂ ਵੱਡੀਆਂ ਸੜਕਾਂ ਵੀ ਕੱਢ ਲਈਆਂ। ਇੱਧਰ ਤਾਂ ਦੇਖੋ ਲੋਕਾਂ ਦੇ ਜਿਨ੍ਹਾਂ ਦੇ ਸਿਰ ਤੇ ਤੁਹਾਡੀਆਂ ਕਲੋਨੀਆਂ ਬਣਦੀਆਂ ਨੇ, ਉਹਨਾਂ ਦੀਆਂ ਤਾਂ ਗਲੀਆਂ ਨਾਲੀਆਂ ਨਹੀਂ ਹੁਣ ਤੱਕ ਬਣੀਆਂ।
ਸੋ ਅਸੀਂ ਕੰਮ ਕਰ ਰਹੇ ਹਾਂ ਜੀ, ਤੇ ਕਮੇਟੀ ਅਸੀਂ ਤਾਂ ਉੱਪਰ ਇਹਨਾਂ ਦੀ ਕੰਪਲੇਂਟ ਭੇਜੀ ਹੋਈ ਹੈ। ਹੋਪਫੁਲੀ ਇਹਨਾਂ ਨੇ ਬਰਖਾਸਤ ਹੋ ਜਾਣਾ ਤੁਹਾਡੇ ਪ੍ਰਧਾਨ ਨੇ। ਅਸੀਂ ਤਾਂ ਜ਼ੋਰ ਲਾਇਆ ਹੋਇਆ ਆਪਣੇ ਵੱਲੋਂ ਸਾਰੇ ਸਬੂਤ ਸਵਾਦ ਦੇ ਕੇ। ਆ ਬਹਾਦਰ ਜੀ ਹੋਣੀ ਬੈਠੇ, ਇਹਨਾਂ ਨੇ ਕੰਪਲੇਂਟ ਪਾਈ ਹੈ। ਸਾਡੇ ਰੰਡੀਪਾਲ ਜੀ ਬੈਠੇ ਨੇ, ਅਸ਼ਵਨੀ ਜੀ ਬੈਠੇ ਨੇ, ਅਰੋੜਾ ਜੀ।